ਸਾਹਿਬ ਇੱਥੇ ਅੱਗੇ ਚੱਲਦੇ ਸੰਗਤਾਂ ਨੇ ਸੰਸਕਾਰ ਕੀਤਾ ਸੀ। ਇੱਥੇ ਅੰਦਰ ਜਾ ਕੇ ਤੁਸੀਂ ਦਰਸ਼ਨ ਕਰੋ। ਮੇਨ ਪ੍ਰਕਾਸ਼ ਸਾਹਿਬ ਉੱਪਰ ਹੈ। ਪਿੰਨੀ ਪ੍ਰਸਾਦ, ਕੜਾਹ ਪ੍ਰਸਾਦ ਤੁਹਾਨੂੰ ਉੱਪਰ ਮਿਲੇਗਾ। ਫੋਟੋ ਵੀਡੀਓ ਤੁਸੀਂ ਕਿੱਥੇ ਮਰਜ਼ੀ ਕਰ ਸਕਦੇ ਹੋ।
ਦੀਵਾਨ ਹਾਲ ਜਾਣ ਲਈ ਪੌੜੀਆਂ। ਇਹ ਪੌੜੀਆਂ ਉੱਪਰ।
ਗੁਰ ਤੁਠੇ ਸਜਣ ਮੇਲਿਆ, ਗੁਰ ਤੁਠੇ ਸਜਣ ਮੇਲਿਆ।
ਦੀਵਾਨ
ਗੁਰ ਤੁਠੇ ਸਜਣ ਮੇਲਿਆ, ਗੁਰ ਤੁਠੇ
ਤੇ ਉਸ ਦੇ ਦਰਸ਼ਨ ਕੀਤੇ ਕਿ ਰਸ ਭਿੰਨਾ ਜਿਹੜਾ ਕੀਰਤਨ ਅਸੀਂ ਸੁਣਿਆ, ਬਹੁਤ ਹੀ ਆਨੰਦਮਈ ਸੀ। ਤੇ ਉਸ ਤੋਂ ਬਾਅਦ ਉੱਥੇ ਹੀ ਜਿਹੜਾ ਵਾ ਸਾਨੂੰ ਪ੍ਰਸ਼ਾਦ ਮਿਲਦਾ ਵਾ ਤੇ ਉੱਥੇ ਆਪਾਂ ਸ਼ਰਧਾ ਅਨੁਸਾਰ ਜਿਹੜੇ ਪੈਸੇ ਪਾ ਸਕਦੇ ਹਾਂ ਤੇ ਉੱਥੋਂ ਪ੍ਰਸ਼ਾਦ ਜਿਹੜਾ ਪਿੰਨੀ ਪ੍ਰਸ਼ਾਦ ਤੇ ਦੂਸਰਾ ਪ੍ਰਸ਼ਾਦ ਵੀ ਅਸੀਂ ਲਿਆ ਸਕਦੇ ਹਾਂ, ਕੋਈ ਚੈਕਿੰਗ ਨਹੀਂ ਹੈਗੀ। ਤੇ ਆਹ ਹੈਗਾ ਸੀ ਬਾਬਾ ਜੀ ਦਾ ਖੂਹ, ਜਿਹੜੇ ਕਿ ਖੂਹ ਤੋਂ ਪਾਣੀ ਜਿਹੜਾ ਜਾਂਦਾ ਸੀ ਤੇ ਬਾਬਾ ਜੀ ਦੇ ਖੇਤਾਂ ਵੱਲ। ਤੇ ਇਹ ਖੂਹ ਦਾ ਜਿਹੜਾ ਪਾਣੀ ਜਲ ਆ, ਉਹ ਅੱਜ ਉੱਥੇ ਜਿਹੜਾ ਅੱਜ ਕੱਲ੍ਹ ਬੋਤਲਾਂ ਦੇ ਵਿੱਚ ਪਾ ਕੇ ਦਿੱਤਾ ਜਾਂਦਾ ਵਾ। ਆਪਾਂ ਨੂੰ ਕੋਈ ਉੱਥੇ ਇਹ ਨਹੀਂ ਹੈਗੀ ਵੀ ਤੁਸੀਂ ਕਿੰਨੇ ਪੈਸੇ ਪਾਉਣੇ, ਤੁਹਾਡੀ ਸ਼ਰਧਾ ਵਾ, ਜਿੰਨੇ ਵੀ ਤੁਸੀਂ ਪੈਸੇ ਪਾ ਕੇ ਉੱਥੋਂ ਜਲ ਲਿਆ ਸਕਦੇ ਜੇ। ਬੇਸ਼ੱਕ ਵੱਡੀ ਬੋਤਲ ਲੈ ਆਓ ਤੇ ਬੇਸ਼ੱਕ ਛੋਟੀ, ਉਹ ਤੁਹਾਡੀ। ਤੇ ਫਿਰ ਅਸੀਂ ਗਏ ਬਾਬਾ ਜੀ ਦੇ ਖੇਤਾਂ ਦੇ ਦਰਸ਼ਨ ਕਰਨ। ਤੇ ਇਹ ਹੈਗਾ ਸੀ ਨਿਸ਼ਾਨ ਸਾਹਿਬ ਜਿਹੜਾ ਉੱਥੇ ਬਣਿਆ ਸੀ। ਤੇ ਅਸੀਂ ਤੇ ਨਿਸ਼ਾਨ ਸਾਹਿਬ ਦੂਜਾ ਲੱਭਦੇ ਰਹੇ, ਫਿਰ ਸਾਨੂੰ ਪਤਾ ਲੱਗਾ ਵੀ ਇਸ ਨਿਸ਼ਾਨ ਸਾਹਿਬ ਜਿਹੜਾ ਵਾ ਇਹ ਦਿੱਤਾ ਹੋਇਆ ਵੇਰਵਾ। ਤੇ ਅੱਗੇ ਹੈਗੇ ਸੀ ਬਾਬਾ ਜੀ ਦੇ ਖੇਤ, ਬਾਬਾ ਜੀ ਦੇ ਬਾਗ। ਤੇ ਇਹ ਵਾਲੀ ਜਿਹੜੀ ਜਗ੍ਹਾ ਇਹ ਬਾਬਾ ਜੀ ਦੇ ਬਾਗ ਵੱਲ ਸੀ। ਤੇ ਇੱਧਰ ਕਣਕ ਬੀਜੀ ਹੋਈ ਸੀ, ਅੱਗੇ ਤਾਰ ਲੱਗੀ ਹੋਈ ਸੀ ਤੇ ਸਾਹਮਣੇ ਜਿਹੜੇ ਖਜੂਰਾਂ ਦਾ ਬਾਗ ਵੀ ਦਰਸ਼ਨ ਦੇ ਰਿਹਾ ਸੀ। ਤੇ ਇਹ ਜਿਹੜਾ ਖੇਤਾਂ ਵੱਲ, ਤੇ ਬਾਬਾ ਜੀ ਦੇ ਖੇਤਾਂ ਵਾਲੀ ਸਾਈਡ ਦੇ ਉੱਤੇ ਕਣਕ ਬੀਜੀ ਹੋਈ ਸੀ, ਅੱਗੇ ਖਜੂਰਾਂ ਦੇ ਬਾਗ ਸੀ ਤੇ ਰਸਤਾ ਸਾਫ਼ ਨਹੀਂ ਸੀ, ਬਹੁਤ ਜਿਹੜਾ ਖਰਾਬ ਰਸਤਾ ਸੀ। ਤੇ ਅਸੀਂ ਨੰਗੇ ਪੈਰੀ ਉਧਰਲੀ ਸਾਈਡ ਤੇ ਗਏ ਸੀ, ਪਰ ਉਧਰ ਜਿਹੜੀ ਤਾਰ ਲਾ ਦਿੱਤੀ ਗਈ ਸੀ, ਇੱਥੋਂ ਆਪਾਂ ਮਿੱਟੀ ਨਹੀਂ ਲਿਆਉਣੀ ਸ਼ਾਇਦ, ਇਸ ਕਰਕੇ ਜਿਹੜੀ ਆ ਉੱਥੇ ਇਹਨਾਂ ਨੇ।